ਹਾਂਜੀ, ਗੱਲ ਕਰਦੇ ਹਾਂ ਅਨੰਦਪੁਰ ਸਾਹਿਬ ਦੇ ਵੱਡੇ ਕਬੱਡੀ ਕੱਪ ਦੀ, ਜਿਸ ਦਾ ਫਾਈਨਲ 20 ਮਾਰਚ 2019 ਨੂੰ ਕਰਵਾਇਆ ਗਿਆ। ਅਨੰਦਪੁਰ ਸਾਹਿਬ ਵਿਖੇ ਨਾਰਥ ਇੰਡੀਆ ਫੈਡਰੇਸ਼ਨ ਦੀਆਂ 16 ਅਕੈਡਮੀਆਂ ਦੇ ਮੈਚ ਕਰਵਾਏ ਗਏ, ਜਿਸ ਵਿੱਚ ਸ਼ਾਹਕੋਟ ਦੀ ਟੀਮ ਨੇ 52 ਅੰਕਾਂ ਨਾਲ ਪਹਿਲਾ ਅਤੇ ਰਾਇਲ ਕਿੰਗਜ਼ USA ਦੀ ਟੀਮ ਨੇ 46.5 ਨੰਬਰਾਂ ਨਾਲ ਦੂਜਾ ਸਥਾਨ ਪ੍ਰਾਪਤ ਕੀਤਾ ਅਤੇ ਸਰਹਾਲਾ ਰਣੂਆਂ ਦੀ ਟੀਮ ਨੇ ਤੀਜਾ ਅਤੇ ਸੁਰਖਪੁਰ ਦੀ ਟੀਮ ਨੇ ਚੌਥਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ 5 ਲੱਖ, ਦੂਜਾ ਇਨਾਮ 3 ਲੱਖ ਸੀ ਅਤੇ ਤੀਜੇ ਅਤੇ ਚੌਥੇ ਨੰਬਰ 'ਤੇ ਆਉਣ ਵਾਲੀਆਂ ਟੀਮਾਂ ਲਈ 1-1 ਲੱਖ ਰੁਪਈਆ ਸੀ। ਬੈਸਟ ਰੇਡਰ ਸੁਲਤਾਨ ਸ਼ਮਸ਼ਪੁਰ ਵਾਲਾ ਬਣਿਆ, ਜਿਸ ਨੇ ਕਿ 19 ਰੇਡਾਂ ਪਾ ਕੇ 18 ਪੁਆਇੰਟ ਹਾਸਲ ਕੀਤੇ। ਬੈਸਟ ਸਟਾਪਰ ਸੰਦੀਪ ਨੰਗਲ ਅੰਬੀਆਂ, ਜਿਸ ਨੇ 15 ਟੱਚ ਲੈ ਕੇ 6 ਜੱਫੇ ਲਾਏ। ਬੈਸਟ ਰੇਡਰ ਅਤੇ ਜਾਫੀ ਨੂੰ 51-51 ਹਜ਼ਾਰ ਰੁਪਏ ਕੈਸ਼ ਸੀ। ਜੇਕਰ ਇਹਨਾਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਰਾਇਲ ਕਿੰਗਜ਼ USA ਵਿੱਚ ਫਰਿਆਦ ਅਲੀ, ਮਲੂਕ ਅਲੀ, ਇੰਦਰਜੀਤ ਕਲਸੀਆਂ, ਸਨੀ ਆਦਮਵਾਲ, ਤਾਰੀ ਖੀਰਾਂਵਾਲੀ, ਬਿੱਲੀ ਲੱਲੀਆਂ, ਕਮਲ ਟਿੱਬਾ, ਮੇਜਰ ਧਾਲੀਵਾਲ, ਭੂਰਾ ਬੱਗਾ ਪਿੰਡ, ਜੱਗੂ ਸੈਦੋਵਾਲ, ਬਿੱਕਾ ਛਤਰ, ਨਾਟ ਚੋੜ ਛਪਾਰ, ਮਣੀ ਸੰਧੂ ਚੱਠਾ, ਗੱਗੀ ਖੀਰਾਂਵਾਲ, ਰਿੰਕੂ ਖਰੇਟੀ ਆਦਿ ਪਲੇਅਰ ਖੇਡ ਰਹੇ ਸੀ। ਜੇਕਰ ਸ਼ਾਹਕੋਟ ਲਾਇਨਜ਼ ਦੀ ਟੀਮ ਦੀ ਗੱਲ ਕਰੀਏ ਤਾਂ ਸੁਲਤਾਨ ਸ਼ਮਸ਼ਪੁਰ, ਸੰਦੀਪ ਲੁੱਦਰ, ਪਾਲੀ ਫਤਿਹਗੜ੍ਹ ਛੰਨਾ, ਦਲਵੀਰ ਮਨਾਣਾ, ਫੌਜੀ ਸ਼ਾਮ 84, ਖੁਸ਼ੀ ਦੁੱਗਾ, ਅੰਮ੍ਰਿਤ ਛੰਨਾ, ਸੰਦੀਪ ਨੰਗਲ ਅੰਬੀਆਂ, ਸੀਪਾ ਥਾਂਦੇਵਾਲ, ਸਰਨਾ ਡੱਗੋ ਰਮਾਣਾ, ਫੂਲਾ ਸ਼ੂਸ਼ਕ, ਲੱਖਾ ਸਰਾਵਾਂ ਤੇ ਦੀਸ਼ਾ ਆਲੋਵਾਲ ਢੇਰੀਆਂ ਵਾਲਾ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਦੁਆਬਾ ਬੇਰੀਅਰ ਸੁਰਖਪੁਰ ਦੇ ਖਿਡਾਰੀਆਂ ਦੀ, ਜਿਸ ਵਿੱਚ ਜਾਦਾ ਸੁਰਖਪੁਰ, ਜੋਧਾ ਸੁਰਖਪੁਰ, ਮਨੀ ਮੱਲੀਆਂ, ਸ਼ੁਰਲੀ ਖੀਰਾਂਵਾਲ, ਕਾਲਾ ਹਲੀਗੜ੍ਹ, ਮਿੱਠੂ ਹੇਅਰ, ਚਮਕੌਰ ਪੀਡਲ, ਰਿਸ਼ੀ ਬਹੁ ਅਕਬਰਪੁਰ, ਜੋਤਾ ਮਹਿਮਦਵਾਲ, ਸੁੱਖ ਹਰਦਾਸਾ, ਰਵੀ ਜੋਗੀ ਮਤਲੌਡਾ, ਹੈਪੀ ਬਲੇਰ ਖਾਨਪੁਰ, ਮਨਦੀਪ ਬੇਨੜਾ ਆਦਿ ਖਿਡਾਰੀ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਸਰਹਾਲਾ ਰਣੂਆਂ ਦੇ ਖਿਡਾਰੀਆਂ ਦੀ, ਜਿਸ ਵਿੱਚ ਪਾਲਾ ਜਲਾਲਪੁਰ, ਜੀਤ ਕੋਟਲੀ, ਬਿੱਟੂ ਦਗਾਲ, ਗੁਲਜਾਰੀ ਸੁੰਨਰ, ਵਾਹਿਗੁਰੂ ਸੀਚੇਵਾਲ, ਪਿੰਦੂ ਸੀਚੇਵਾਲ, ਬੁੱਗਾ ਮੱਲੀਆਂ, ਤੀਰਥ ਜੌਹਲ, ਸ਼ਕਤੀਮਾਨ ਸੰਘਵਾਲ, ਦੁੱਲਾ ਬੱਗਾ ਪਿੰਡ, ਸੁੱਖਾ ਮਾਲਾਂ ਵਾਲਾ, ਰਾਮਣ ਮੱਲੀਆਂ ਅਤੇ ਲੱਡੂ ਦਗਾਲ ਆਦਿ ਖਿਡਾਰੀ ਖੇਡ ਰਹੇ ਸੀ।